Mission Punarjot Darkness to Light, ਜੋ ਪਿਛਲੇ 34 ਸਾਲਾਂ ਤੋਂ ਇੱਕੋ ਮਾਰਗ ਤੇ ਚੱਲ ਰਿਹਾ ਹੈ, ਅੱਖਾਂ ਦੀ ਰੋਸ਼ਨੀ ਬਚਾਉਣੀ। ਤੇ ਉਹਨਾਂ ਦੀ ਅੱਖਾਂ ਤੇ ਪੁਤਲੀ ਜਿਹੜੀ ਹੈਗੀ ਹੈ, ਉਸ ਪ੍ਰਾਣੀ ਦੀ ਲੱਗੀ ਹੈਗੀ ਹੈ, ਸਾਡੇ ਵਿੱਚ ਬੈਠੇ। ਗੁਰੂ ਤੇਗ ਬਹਾਦਰ ਜੀ ਨੇ ਵੀ ਸਿੱਖਿਆ ਸੀ ਵੀ ਦੁੱਖ 'ਚ ਕਿਸੇ ਦੇ ਕੰਮ ਆਉਣਾ। ਧੰਨਵਾਦ ਕਰਦਾ ਜਿਹੜੇ ਪਰਿਵਾਰ ਨੇ ਅੱਖਾਂ ਦਾਨ ਕੀਤੀਆਂ, ਉਹ ਅੱਖਾਂ ਇਸ ਪ੍ਰਾਣੀ ਨੂੰ ਲੱਗ ਗਈਆਂ। ਅੱਖਾਂ ਦਾਨ ਦੀ ਜਾਗਰੂਕਤਾ ਫੈਲਾਈ ਹੈ, ਕਿਸੇ ਦੇ ਕੰਮ ਆਈ, ਜਿਉਂਦੇ ਜੀ ਵੀ ਸੇਵਾ ਕਰੀਏ, ਜਿਵੇਂ ਸਾਡੇ ਬੱਸੀਆਂ ਕੈਂਪ ਸੇਵਾ ਹੋਈ ਹੈ ਮੌਤ ਤੋਂ ਬਾਅਦ ਵੀ। ਜਿਹੜਾ ਬੱਸੀਆਂ ਆਪਣਾ ਕੈਂਪ ਲੱਗਿਆ ਸੀਗਾ, ਸਾਡੇ ਵੀਰ ਗੁਰਮਿੰਦਰ ਸਿੰਘ ਜਵੰਦਾ ਯਾਦ ਦੇ ਵਿੱਚ ਉਹਨਾਂ ਪਰਿਵਾਰ ਵੱਲੋਂ ਲਗਾਇਆ ਗਿਆ ਸੀ। ਮਾਲਕ ਕਿਰਪਾ ਸਭ ਦੇ ਅੱਛੇ ਆਪਰੇਸ਼ਨ ਹੋਏ ਹੈਗੇ। ਇਸ ਕੈਂਪ ਦੇ ਪ੍ਰਬੰਧਕ ਸਾਹਿਬਾਨ ਉਸ ਪਰਿਵਾਰ ਦਾ ਵੀ ਪਿਆਰ ਦੇ ਦਿਲ ਨਾਲ ਉਹਨਾਂ ਨੂੰ ਆਸ਼ੀਰਵਾਦ ਦੇਣਾ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਨੂੰ ਸਮਰਪਿਤ ਹੈ। ਉਹ ਜਿਨ੍ਹਾਂ ਨੂੰ ਸਦੀਆਂ ਤੋਂ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਧਰਮ, ਇਨਸਾਫ ਅਤੇ ਮਨੁੱਖਤਾ ਦੀ ਰੱਖਿਆ ਲਈ ਆਪਣਾ ਸਿਰ ਨਿਛਾਵਰ ਕੀਤਾ। ਗੁਰੂ ਸਾਹਿਬ ਜੀ ਦੀ ਬਾਣੀ ਸਾਨੂੰ ਸਦਾ ਪ੍ਰੇਰਿਤ ਕਰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਮਨੁੱਖ ਨੂੰ ਨਾ ਕਿਸੇ ਨੂੰ ਡਰਾਉਣਾ ਹੈ, ਨਾ ਕਿਸੇ ਤੋਂ ਡਰਨਾ, ਸੱਚ ਅਤੇ ਸੇਵਾ ਦੇ ਰਾਹ ਤੇ ਨਿਡਰ ਹੋ ਕੇ ਤੁਰਨਾ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਜੀਵਨ ਸਫਲ ਤਦੋਂ ਹੁੰਦਾ ਹੈ ਜਦੋਂ ਦਇਆ, ਧਰਮ ਅਤੇ ਪੁੰਨ ਦਾ ਰਾਹ ਅਪਣਾਇਆ ਜਾਵੇ। ਸੋ ਅੱਜ ਦੇ ਇਸ ਕੈਂਪ ਦੇ ਵਿੱਚ ਮੁਫਤ ਆਪਰੇਸ਼ਨ, ਦਵਾਈਆਂ ਤੇ ਸਲਾਹ, ਇਹ ਸਾਰੀ ਸੇਵਾ ਗੁਰੂ ਸਾਹਿਬ ਦੀ ਸਿੱਖਿਆ ਦਾ ਹੀ ਰੂਪ ਹੈ। ਇਹ ਕੈਂਪ ਸਰਦਾਰ ਗੁਰਮਿੰਦਰ ਸਿੰਘ ਜਵੰਦਾ ਜੀ ਦੀ ਪਵਿੱਤਰ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਜ਼ਿੰਦਗੀ ਤੇ ਮਨੁੱਖਤਾ ਸੇਵਾ, ਗਰੀਬਾਂ ਦੀ ਮਦਦ ਅਤੇ ਨੇਕ ਦਿਲੀ ਦਾ ਪ੍ਰਤੀਕ ਸੀ। ਉਹਨਾਂ ਦਾ ਪਰਿਵਾਰ, ਖਾਸ ਕਰਕੇ ਸਰਦਾਰ ਕਮਲਜੀਤ ਜਵੰਦਾ, ਰਾਏਕੋਟ ਇਲਾਕੇ ਵਿੱਚ ਹਰ ਮਹੀਨੇ ਮੁਫਤ ਕੈਂਪ ਕਰਵਾ ਕੇ ਇਹ ਸੇਵਾ ਦੀ ਪਰੰਪਰਾ ਨੂੰ ਜਾਰੀ ਰੱਖ ਰਿਹਾ ਹੈ। Mission Punarjot Darkness to Light, ਜੋ ਪਿਛਲੇ 34 ਸਾਲਾਂ ਤੋਂ ਇੱਕੋ ਮਾਰਗ ਤੇ ਚੱਲ ਰਿਹਾ ਹੈ, ਅੱਖਾਂ ਦੀ ਰੋਸ਼ਨੀ ਬਚਾਉਣੀ। ਤੁਹਾਡੇ ਵਿਚਕਾਰ ਇੱਕ ਪੇਸ਼ੈਂਟ ਸਾਡੇ ਪ੍ਰਾਣੀ ਇੱਦਾਂ ਦੇ ਨੇ, ਅਪਰਾ ਤੋਂ ਵਿੱਚ ਬੈਠੇ ਨੇ। ਉਹ 2 ਮਹੀਨੇ ਤੋਂ ਬੜੇ ਪਰੇਸ਼ਾਨ ਸੀਗੇ ਤੇ ਉਹਨਾਂ ਕਿਸੇ ਕਾਰਨ ਕਰਕੇ ਅੱਖ 'ਚ ਨੁਕਸ ਹੋ ਗਿਆ ਸੀਗਾ, ਅੱਖ 'ਚ ਇਨਫੈਕਸ਼ਨ ਹੋ ਗਈ ਸੀਗੀ, ਅੱਖ ਇੱਕ ਤਰ੍ਹਾਂ ਕੋਰਨੀਅਲ ਅਲਸਰ ਜਿਹਨੂੰ ਕਹਿ ਦਿੰਦੇ ਆ। ਸਾਡੇ ਕੋਲ ਆਏ ਤੇ ਥੋੜ੍ਹੇ ਦਿਨ ਪਹਿਲਾਂ ਹੀ ਆਏ ਸੀਗੇ ਤੇ ਨਾਲ ਨਾਲ ਹੀ ਉਹਨਾਂ ਦੇ ਕਿਸੇ ਨੇ ਅੱਖਾਂ ਦਾਨ ਕੀਤੀਆਂ ਸਾਡੇ ਪ੍ਰਾਣੀ, ਸਾਡੇ ਜ਼ਿਲ੍ਹਾ ਲੁਧਿਆਣੇ ਵਿੱਚੋਂ ਦੀ, ਤੇ ਪੁਤਲੀ ਜਿਹੜੀ ਹੈਗੀ ਹੈ ਉਸ ਪ੍ਰਾਣੀ ਦੀ ਲੱਗੀ ਹੈਗੀ ਹੈ, ਸਾਡੇ ਵਿੱਚ ਬੈਠੇ ਨੇ। ਇਹ ਇੱਕ ਐਗਜ਼ਾਮਪਲ ਹੈ ਕੀ ਐਗਜ਼ਾਮਪਲ ਹੈ? ਦੇਖੋ, ਸਾਡੇ ਗੁਰੂ ਸਾਹਿਬਾਨ ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ, ਆਪਣਾ ਸਿਰ ਕਲਮ ਹੋਇਆ ਉਹਨਾਂ ਦਾ, ਕੁਰਬਾਨੀ ਹੋਈ ਉਹਨਾਂ ਦੀ ਸਾਡੇ ਵਾਸਤੇ। ਜੇ ਉਹ ਕੁਰਬਾਨੀ ਨਾ ਦਿੰਦੇ, ਸਾਡੇ ਦੇਸ਼ ਦੀ ਹੋਂਦ ਨਹੀਂ ਸੀ ਹੋਣੀ ਚਲੀ। ਸੋ ਅੱਜ ਦੇ ਸਮੇਂ ਦੇ ਵਿੱਚ ਵੀ ਉਹ ਪਰਿਵਾਰ ਜਦੋਂ ਮੌਤ ਤੋਂ ਬਾਅਦ ਅੱਖਾਂ ਦਾਨ ਕਰਦੇ ਨੇ, ਹੁਣ ਇੱਕ ਕੋਈ ਪ੍ਰਾਣੀ ਦੁਨੀਆ 'ਚ ਆਉਂਦਾ ਹੈ, ਕਿੰਨੀ ਆਪਣੀ ਇਮੋਸ਼ਨਸ ਨਾਲ ਹੁੰਦੇ ਨੇ, ਕਿੰਨਾ ਦੁੱਖ ਲੱਗਦਾ। ਉਸ ਦੁੱਖ ਨੂੰ ਦੇਖਦੇ ਹੋਏ ਵੀ ਫਿਰ ਵੀ ਅੱਖਾਂ ਦਾਨ ਕਰਦੇ। ਇਹ ਵੀ ਇੱਕ ਉਹਦੀ ਸੋਚ ਹੈਗੀ ਹੈ, ਕੁਰਬਾਨੀ ਹੈਗੀ ਹੈ। ਕਾਹਦੇ ਵਾਸਤੇ? ਕਿਸੇ ਹੋਰ ਵਾਸਤੇ ਜਿਹੜਾ ਉਹਨੂੰ ਜਾਣਦਾ ਨਹੀਂ। ਇਹੀ ਸਾਡੇ ਗੁਰੂ ਸਾਹਿਬਾਨ ਨੂੰ ਸਿੱਖਿਆ ਦਿੱਤੀ ਵੀ ਕਿਸੇ ਦੇ ਕੰਮ ਆਓ। ਗੁਰੂ ਤੇਗ ਬਹਾਦਰ ਜੀ ਨੇ ਵੀ ਸਿੱਖਿਆ ਸੀਗੀ ਵੀ ਦੁੱਖ 'ਚ ਕਿਸੇ ਦੇ ਕੰਮ ਆਉਣਾ। ਜਦੋਂ ਦੁੱਖ ਸੀਗਾ ਕਸ਼ਮੀਰੀ ਪੰਡਤਾਂ ਦਾ, ਉਹਨਾਂ ਦਾ ਦੁੱਖ ਸੀਗਾ, ਉਹ ਦੁੱਖ ਨੂੰ ਸਮਝਦੇ ਹੋਏ ਆਪਣਾ ਉਹਨਾਂ ਕੁਰਬਾਨੀ ਦਿੱਤੀ, ਉਹਨਾਂ ਨੇ ਸਾਡੀ ਰੱਖਿਆ ਕੀਤੀ। ਇਹ ਅੱਖਾਂ ਦਾਨ ਦੀ ਜਿਹੜੀ ਮੁਹਿੰਮ ਹੈਗੀ ਹੈ, ਜੇ ਪਿਛਲੇ 34 ਸਾਲਾਂ ਤੋਂ ਸੇਵਾ ਕਰਦੇ ਆ ਰਹੇ ਹਾਂ, ਇਹ ਵੀ ਉਹਦਾ ਇੱਕ ਛੋਟਾ ਜਿਹਾ ਆਪਣਾ ਸਿੱਖਿਆ ਲੈ ਕੇ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਸਮਾਜ ਨੂੰ ਜਗਾ ਰਹੇ ਹਾਂ। ਤਾਂ ਕੈਂਪ ਲੱਗਿਆ ਸੀ ਬੱਸੀਆਂ ਗੁਰਦੁਆਰਾ ਸਤਰੰਜ ਸਾਹਿਬ, ਦਸਵੇਂ ਪਾਤਸ਼ਾਹ ਚਰਨ ਛੋਹ ਪ੍ਰਾਪਤ ਧਰਤੀ ਤੇ, ਉੱਥੋਂ ਸਿੱਖਿਆ ਲੈ ਕੇ ਆਏ ਆਪਾਂ। ਇਹ ਵੀ ਦੇਖੋ, ਹੁਣ 350ਵੀਂ ਆਪਣੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਜਿਹੜਾ ਸਮਰਪਿਤ ਸਾਰਾ ਸਮੁੱਚਾ ਸਮਾਜ ਸੋਗ ਮਨਾ ਰਿਹਾ, ਉਹਨਾਂ ਸਿੱਖਿਆ ਲੈ ਰਿਹਾ ਉਹਨਾਂ ਕੋਲੋਂ ਵੀ ਆਪਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ, ਆਪਾਂ ਕੀ ਕਰ ਸਕਦੇ ਹਾਂ। ਧੰਨਵਾਦ ਕਰਦਾ ਜਿਹੜਾ ਪਰਿਵਾਰ ਨੇ ਅੱਖਾਂ ਦਾਨ ਕੀਤੀਆਂ, ਉਹ ਅੱਖਾਂ ਇਸ ਪ੍ਰਾਣੀ ਨੂੰ ਲੱਗ ਗਈਆਂ, ਇਹ ਹੁਣ ਦੇਖ ਸਕਦਾ ਹੈ। ਇੰਨਾ ਬੁਰਾ ਹਾਲ ਸੀਗਾ, ਨਹੀਂ ਤਾਂ ਜੇ ਉਹ ਅੱਖਾਂ ਦਾਨ ਨਹੀਂ ਕਰਦੀ, ਅੱਖ ਬਿਲਕੁਲ ਖਰਾਬ ਹੋ ਜਾਣੀ ਸੀਗੀ। ਸੋ ਸਾਡੇ ਸਾਹਮਣੇ ਇੱਕ ਲਿਵਿੰਗ ਐਗਜ਼ਾਮਪਲ ਹੈ। ਸੋ ਅੱਖਾਂ ਦਾਨ ਦੀ ਰੋਸ਼ਨੀ ਜਾਗਰੂਕਤਾ ਫੈਲਾਉਣਾ ਵੀ ਆਪਣਾ ਇੱਕ ਸਮਰਪਤਾ ਹੋਏਗੀ, ਜਿਹੜੇ ਆਪਾਂ ਸਮੁੱਚੇ ਸੰਸਾਰ ਦੇ ਵਿੱਚ ਆਪਾਂ ਆਪਣੇ ਸਤਿਕਾਰਯੋਗ ਆਪਣੇ ਸਾਹਿਬਾਨ ਦੀ ਆਪਾਂ ਸ਼ਹਾਦਤ ਨੂੰ ਯਾਦ ਕਰਕੇ ਆਪਣਾ ਦਿਲ ਦੁਖਦਾ ਸਾਨੂੰ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹ ਸ਼ਹਾਦਤ ਹੋਈ ਹੋਊਗੀ ਸਾਡੇ ਵਾਸਤੇ। ਅੱਖਾਂ ਦਾਨ ਦੀ ਜਾਗਰੂਕਤਾ ਫੈਲਾਈਏ, ਕਿਸੇ ਦੇ ਕੰਮ ਆਈਏ, ਜਿਉਂਦੇ ਜੀ ਵੀ ਸੇਵਾ ਕਰੀਏ, ਜਿਵੇਂ ਆਹ ਸਾਡੇ ਬੱਸੀਆਂ ਕੈਂਪ ਸੇਵਾ ਹੋਈ ਹੈ ਮੌਤ ਤੋਂ ਬਾਅਦ ਵੀ। ਕਈ ਬਹੁਤ ਸਾਰੇ ਲੋਕ ਸਮਝਦੇ ਸ਼ਾਇਦ ਨਾ ਇਹ ਆਪਰੇਸ਼ਨ ਫ੍ਰੀ ਨਹੀਂ ਹੁੰਦੇ। ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਹੈ, ਕਿਸੇ ਨੇ ਪਿਆਰ ਦੇ ਨਾਲ ਅੱਖਾਂ ਦਾਨ ਕੀਤੀਆਂ ਤੇ ਮੈਂ ਇੱਕ ਧਰਮ ਨਿਭਾਉਂਦਾ ਹੋਇਆ ਪ੍ਰਚਾਰ ਕਰਦੇ ਹਾਂ ਵੀ ਘੱਟੋ ਘੱਟ ਜਦੋਂ ਆਪਰੇਸ਼ਨ ਹੋਣਾ ਉਹ ਬਿਲਕੁਲ ਫ੍ਰੀ ਕਰਦੇ ਹਾਂ, ਸਿਰਫ ਦਵਾਈਆਂ ਦਾ, ਟੈਸਟਾਂ ਦਾ ਉਹ ਖਰਚਾ ਜ਼ਰੂਰ ਆਉਂਦਾ ਹੈਗਾ। ਜੇ ਕੋਈ ਉਹ ਵੀ ਨਹੀਂ ਖਰਚ ਸਕਦਾ, ਉਹ ਵੀ ਮਾਲਕ ਕਿਰਪਾ ਨਾਲ ਸਾਡੇ ਕੋਲ ਸਾਧਨ ਹੈਗੇ ਆ।
ਸਾਨੂੰ ਵੀ ਜਿੱਦਾਂ ਕਹਿੰਦੇ ਹੁੰਦੇ ਆ, ਰੋਸ਼ਨੀ ਮਿਲ ਗਈ ਹੈ ਤਾਂ ਬਾਕੀ ਸਭ ਨੂੰ ਮਿਲੇ।
ਬਾਬਾ ਜੀ, ਇੱਦਾਂ ਆ, ਤੁਸੀਂ ਆਪਣੇ ਇਲਾਕੇ ਜਾ ਕੇ ਪਿਆਰ ਦੇ ਨਾਲ ਇਹ ਸੁਨੇਹਾ ਜ਼ਰੂਰ ਦੇਣਾ ਵੀ ਅੱਖਾਂ ਦਾਨ ਕਰਨੀ ਚਾਹੀਦੀਆਂ ਨੇ। ਠੀਕ ਹੈ, ਜੇ ਮਾਲਕ ਨੇ ਸਾਡੇ ਤੇ ਕਿਰਪਾ ਕੀਤੀ ਹੈ, ਆਪਾਂ ਜ਼ਰੂਰ ਇਸ ਚੀਜ਼ ਦਾ ਕਰੀਏ। ਮੈਂ ਤਾਂ ਮਾਲਕ ਮੂਹਰੇ ਅਰਦਾਸ ਕਰਾਂਗਾ ਵੀ ਸਾਰਿਆਂ ਦੀ, ਤੁਹਾਡੀ ਵੀ ਮਾਲਕ ਕਿਰਪਾ ਕਰਕੇ ਬਹੁਤ ਅੱਛੀ ਨਿਗਾਹ ਬਣੇ।
ਜ਼ਰੂਰ ਕਰਾਂਗੇ ਜੀ।
ਠੀਕ
ਡਾਕਟਰ ਸਾਹਿਬ, ਜਿਹੜੇ ਸ਼ੂਗਰ ਦੇ ਪੇਸ਼ੈਂਟ ਆ, ਇਹ ਵੀ ਅੱਖਾਂ ਦਾਨ ਕਰ ਸਕਦੇ?
ਹਾਂਜੀ, ਠੀਕ ਹੈ, ਤੁਹਾਡਾ ਬਹੁਤ ਅੱਛਾ ਸਵਾਲ ਹੈ। ਬਹੁਤ ਸਾਰੇ ਲੋਕਾਂ ਦੇ ਮਨ 'ਚ ਵਹਿਮ ਹੁੰਦਾ ਹੈਗਾ।
ਹਾਂਜੀ।
ਸ਼ੂਗਰ ਵਾਲੇ ਪੇਸ਼ੈਂਟ, ਬਲੱਡ ਪ੍ਰੈਸ਼ਰ ਵਾਲੇ ਜਾਂ ਕੋਈ ਜਿਸਮਾਨੀ ਪ੍ਰੋਬਲਮ, ਸਭ ਅੱਖਾਂ ਦਾਨ ਕਰ ਸਕਦੇ। ਦਾਨ ਮੌਤ ਤੋਂ ਬਾਅਦ ਹੀ ਹੋਣਾ। 6 ਘੰਟੇ ਤੋਂ 12 ਘੰਟੇ ਵਿੱਚ ਅੱਖਾਂ ਦਾਨ ਹੁੰਦੀਆਂ ਨੇ।
ਠੀਕ ਹੈ ਜੀ।
ਸੋ ਅੱਖਾਂ ਦਾਨ ਕਰ ਸਕਦੇ।
ਠੀਕ ਹੈ।
ਜਿਹੜੇ ਦਾਨ ਨਹੀਂ ਕਰ ਸਕਦੇ, ਉਹਨਾਂ ਵਿੱਚੋਂ ਜਿਵੇਂ ਕਿਸੇ ਨੂੰ HIV AIDS ਦੇ ਪੇਸ਼ੈਂਟ ਹੋ ਗਏ ਨੇ, ਹੈਪੇਟਾਈਟਸ ਹੈਗਾ, ਪੀਲੀਆ ਹੋ ਗਿਆ, ਦਿਮਾਗੀ ਬੁਖਾਰ ਹੈ, ਸੈਪਟੀਸੀਮੀਆ ਹੈ, ਬਲੱਡ ਕੈਂਸਰ ਹੈ, ਉਹ ਅੱਖਾਂ ਦਾਨ ਨਹੀਂ ਕਰ ਸਕਦੇ ਜੀ।
ਠੀਕ ਹੈ ਜੀ।
ਗੁਰੂ ਸਾਹਿਬ ਦੀ 350ਵੀਂ ਸ਼ਹੀਦੀ ਦੇ ਇਸ ਸਾਲ ਵਿੱਚ ਅਸੀਂ ਸਭ ਮਿਲ ਕੇ ਰੋਸ਼ਨੀ ਦੀ ਇਹ ਸੇਵਾ ਨੂੰ ਅੱਗੇ ਵਧਾਈਏ। ਅੱਜ ਜਿਹੜੇ ਮਰੀਜ਼ ਤੁਸੀਂ ਆਪਰੇਸ਼ਨ ਕਰਵਾ ਕੇ ਘਰ ਜਾ ਰਹੇ ਹੋ, ਤੁਸੀਂ ਕੇਵਲ ਪੇਸ਼ੈਂਟ ਨਹੀਂ, ਤੁਸੀਂ ਇਕੱਲੇ ਮਰੀਜ਼ ਨਹੀਂ ਹੋ, ਤੁਸੀਂ ਰੋਸ਼ਨੀ ਦੇ ਸਾਡੇ ਦੂਤ ਹੋ, ਜਿਹੜਾ ਸੁਨੇਹਾ ਦਿਓਗੇ। ਅਸੀਂ ਗੁਰੂ ਸਾਹਿਬ ਦੇ ਬਚਨ ਨਾਲ ਸਮਾਪਤੀ ਕਰਦੇ ਹਾਂ। ਨਾਨਕ ਨਾਮ ਅਰਾਧੀਏ ਅੰਤੇ ਹੋਏ ਸੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।